ਜੈ ਮਾਤਾ ਦੀ ਸਾਰਿਆਂ ਨੂੰ। ਅਸੀਂ King Vasu Family ਜਲੰਧਰ ਵਾਲੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੇ ਅੱਜ ਦੇ ਨਵੇਂ ਵਲੋਗ ਵਿੱਚ। ਅੱਜ ਅਸੀਂ ਜਾ ਰਹੇ ਹਾਂ ਇੱਕ ਸਪੈਸ਼ਲ ਜਗ੍ਹਾ ਤੇ ਆਪਣੀ ਮੈਡਮ ਜੀ ਦੇ ਨਾਲ, ਦੇਵੀ ਤਲਾਬ ਮੰਦਿਰ, ਕਿਉਂਕਿ ਉੱਥੇ ਲੱਗਾ ਹੈ ਮੇਲਾ ਤੇ ਵਾਸੂ ਵੀ ਤਿਆਰ ਹੋ ਗਿਆ ਸਾਡੇ ਨਾਲ ਜਾਣ ਲਈ। ਵਾਸੂ ਤੁਹਾਨੂੰ ਸਾਰਿਆਂ ਨੂੰ ਹੈਲੋ ਕਹਿ ਰਿਹਾ। ਅਸੀਂ ਆਪਣੀ ਐਕਟਿਵਾ ਕੀਤੀ ਸਟਾਰਟ ਤਾਂ ਚਲੇ ਗਏ ਦੇਵੀ ਤਲਾਬ ਮੰਦਿਰ ਨੂੰ। ਰਸਤੇ 'ਚ ਕਾਫੀ ਰਸ਼ ਸੀਗਾ, ਇੱਕ ਦੋ ਜਗ੍ਹਾ ਆਪਾਂ ਰੁਕੇ ਵੀ ਹਾਂ, ਤਾਂ ਕਿ ਤੁਹਾਨੂੰ ਕਹਿ ਦਈਏ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਵੀ ਤਲਾਬ ਮੰਦਿਰ ਦੇ ਰਸਤੇ ਵਿੱਚ ਪਹੁੰਚਦੇ ਦੇਖੋ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਸੀ, ਗੱਡੀਆਂ ਤੇ ਗੱਡੀਆਂ ਫਸੀਆਂ ਹੋਈਆਂ ਸੀਗੀਆਂ। ਤੁਸੀਂ ਵੀ ਦਰਸ਼ਨ ਕਰੋ ਦੇਵੀ ਤਲਾਬ ਮੰਦਿਰ ਦੇ। ਅਸੀਂ ਦੇਵੀ ਤਲਾਬ ਮੰਦਿਰ ਦੇ ਅੰਦਰ ਪਹੁੰਚੇ ਤੇ ਅੰਦਰ ਜਾ ਕੇ ਦੇਖਿਆ ਬਹੁਤ ਸੋਹਣਾ ਮਾਤਾ ਰਾਣੀ ਦਾ ਦਰਬਾਰ ਸਜਿਆ ਹੋਇਆ ਸੀਗਾ। ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਸੀਗੀ, ਢੋਲ ਵੱਜ ਰਹੇ ਸੀ, ਲੋਕਾਂ ਦੀਆਂ ਸ਼ਰਧਾ ਭਾਵਨਾਵਾਂ ਸਾਫ਼ ਦਿਖ ਰਹੀਆਂ ਸੀਗੀਆਂ। ਇੱਕ ਹੋਰ ਲੰਬੀ ਲਾਈਨ ਲੱਗੀ ਹੋਈ ਸੀ, ਇਹ ਲਾਈਨ ਸੀਗੀ ਲੰਗਰ ਦੀ ਲਾਈਨ। ਇੱਥੇ ਬਹੁਤ ਜ਼ਿਆਦਾ ਲੰਗਰ ਲੱਗਾ ਹੋਇਆ ਸੀਗਾ। ਇੱਥੇ ਲੱਗਾ ਹੋਇਆ ਸੀਗਾ ਪੈਕ ਠੰਡੀ ਖੀਰ, ਆਈਸਕ੍ਰੀਮਾਂ, ਕੁਲਫੀਆਂ, ਨਾਲ ਨਾਲ ਮਿਲਕ ਸ਼ੇਕ ਦਾ ਵੀ ਲੰਗਰ ਲੱਗਾ ਹੋਇਆ ਸੀ, ਜੋ ਕਿ ਬਹੁਤ ਹੀ ਸਵਾਦ ਸੀ। ਨਾਲ ਲੱਗਾ ਸੀ ਠੰਡੇ ਜਲ ਦੀ ਸੇਵਾ, ਨਾਲ ਲੱਗੇ ਹੋਏ ਸੀਗੇ ਕੜ੍ਹੀ ਚਾਵਲ, ਅੰਕਲ ਬਹੁਤ ਹੀ ਵਧੀਆ ਤਰੀਕੇ ਨਾਲ ਦੇ ਰਹੇ ਸੀਗੇ। ਗਰਮ ਖੀਰ ਦਾ ਵੀ ਲੰਗਰ ਲੱਗਾ ਹੋਇਆ ਸੀਗਾ, ਬਹੁਤ ਹੀ ਖੁੱਲ੍ਹਾ ਲੰਗਰ ਸੀਗਾ, ਖਾਣ 'ਚ ਕੋਈ ਵੀ ਮਨਾਹੀ ਨਹੀਂ ਸੀ। ਨਾਲ ਲੱਗੇ ਸੀ ਪੂਰੀ ਤੇ ਸਬਜ਼ੀ ਦਾ ਲੰਗਰ, ਮਿੱਠੇ ਕੜਾਹ ਦਾ ਲੰਗਰ ਤੇ ਚਾਹ ਲਵਰ ਦੇ ਲਈ ਲੱਗੀ ਹੋਈ ਸੀ ਡਿਪ ਵਾਲੀ ਚਾਹ। ਇਹਦੇ ਨਾਲ ਨਾਲ ਇੱਕ ਜਗ੍ਹਾ ਹੋਰ ਕੜ੍ਹੀ ਤੇ ਚਾਵਲ ਦਾ ਲੰਗਰ ਸੀਗਾ ਤੇ ਸਭ ਤੋਂ ਰਸ਼ ਸੀਗਾ ਜ਼ਿਆਦਾ ਇਸ ਲੰਗਰ ਤੇ। ਇਹ ਸੀਗਾ ਆਈਸਕ੍ਰੀਮਾਂ ਦਾ ਲੰਗਰ, ਸਾਰਿਆਂ ਦਾ ਫੇਵਰਟ। ਅੰਕਲ ਨੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਸਾਰਿਆਂ ਨੂੰ ਆਈਸਕ੍ਰੀਮਾਂ ਦਿੱਤੀਆਂ ਤੇ ਅਸੀਂ ਸਾਰਿਆਂ ਦੀ ਵੀਡੀਓ ਲੈਂਦੇ ਹੋਏ ਅਸੀਂ ਪੀਤਾ ਉੱਥੇ ਮਿਲਕ ਸ਼ੇਕ ਦਾ ਇੱਕ ਗਲਾਸ, ਸਾਨੂੰ ਬਹੁਤ ਹੀ ਪੀਣ ਵਿੱਚ ਵਧੀਆ ਲੱਗਾ। ਹਾਂ ਹਾਂ ਹਾਂ, ਇੱਕ ਚੀਜ਼ ਹੋਰ ਦੱਸਣੀ ਸੀ, ਇੱਥੇ ਇੱਕ ਹੋਰ ਲੰਗਰ ਲੱਗਾ ਹੋਇਆ ਸੀਗਾ। ਜੀ ਹਾਂ, ਗੋਲ ਗੱਪਿਆਂ ਦਾ ਲੰਗਰ। ਆ ਗਿਆ ਨਾ ਮੂੰਹ 'ਚ ਪਾਣੀ? ਤੇ ਕਰ ਦਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ। ਬੱਚਿਆਂ ਲਈ ਤਾਂ ਇਹ ਜਗ੍ਹਾ ਕਿਸੇ ਜੰਨਤ ਤੋਂ ਘੱਟ ਨਹੀਂ ਸੀ। ਬੱਚਿਆਂ ਨੂੰ ਤੇ ਇੱਦਾਂ ਖਾਣ ਨੂੰ ਮਿਲ ਰਿਹਾ ਸੀਗਾ ਕਿ ਜਿੱਦਾਂ ਸਿਰਫ ਲੰਗਰ ਉਹਨਾਂ ਲਈ ਹੀ ਲੱਗਿਆ ਹੋਵੇ। ਸਾਡਾ ਵਾਸੂ ਵੀ ਬਹੁਤ ਖੁਸ਼ ਸੀਗਾ। ਇੱਥੇ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਗੱਡੀਆਂ ਭਰ ਭਰ ਕੇ ਲੰਗਰ ਦੀਆਂ ਆ ਰਹੀਆਂ ਸੀਗੀਆਂ ਤੇ ਖਾਲੀ ਹੋ ਕੇ ਬਾਹਰ ਜਾ ਰਹੀਆਂ ਸੀਗੀਆਂ। ਸਾਰੇ ਹੀ ਕਮੈਂਟਾਂ ਵਿੱਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਅਸੀਂ ਵੀ ਕਰਾਇਆ ਥੋੜ੍ਹਾ ਜਿਹਾ ਆਪਣਾ ਫੋਟੋ ਸ਼ੂਟ, ਉਹ ਵੀ ਕੁਲਫੀ ਖਾਂਦੇ ਹੋਏ। ਆਹ ਦੇਖੋ, ਇੱਥੇ ਸੰਗਤਾਂ ਦੀ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਸੀ। ਸਭ ਤੋਂ ਵਧੀਆ ਗੱਲ ਸੀਗੀ ਤੇ ਉਹਨਾਂ ਨੂੰ ਧੁੱਪ ਤੋਂ ਬਚਣ ਲਈ ਪੰਡਾਲ ਦਾ ਪੂਰਾ ਇੰਤਜ਼ਾਮ ਸੀ। ਸੰਗਤਾਂ ਨੇ ਬਹੁਤ ਸੋਹਣੇ ਦਰਸ਼ਨ ਕੀਤੇ। ਤੁਸੀਂ ਵੀ ਕਮੈਂਟਾਂ 'ਚ ਜੈ ਮਾਤਾ ਦੀ ਲਿਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਾਤਾ ਦੇ ਨਾਮ ਤੇ ਲਾਈਕ ਕਰਨਾ ਨਾ ਭੁੱਲਿਓ। ਅਸੀਂ ਵੀ ਦਰਸ਼ਨ ਕਰਨ ਤੋਂ ਬਾਅਦ ਖਿੱਚ ਲਈ ਘਰ ਦੀ ਤਿਆਰੀ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ, ਉਦੋਂ ਤੱਕ ਜੈ ਮਾਤਾ ਦੀ।